ਆਹ ਨਾ ਕੀ ਕਤਨਾ ਹੋਇਆ ਕੀ ਹੋਇਆ ਦੱਸਿਓ ਮਰਾ ਤੇ ਜੀ ਇੱਕ ਮੇਰੇ ਪਿੰਡ ਤੋਂ ਇੱਕ ਲੜਕੀ ਰਾਜਵੀਰ ਕੌਰ ਆ ਤੇ ਇੱਕ ਕੁੜੀ ਹੋਰ ਆ ਇਥੋਂ ਲਾਗੇ ਕੋਈ ਥਾਂਦੇ ਵਾਲੇ ਪਿੰਡ ਦੀ ਐ ਇਹ ਇਥੋਂ ਹਸਪਤਾਲ ਦੇ ਵਿੱਚੋਂ ਕੋਈ ਕੋਰਸ ਵਗੈਰਾ ਕਰਦੀਆਂ ਕਿਉ ਗਰੀਬ ਆਦਮੀ ਐ ਕੋਰਸ ਵਗੈਰਾ ਕਰਦੀਆਂ ਇਹ ਇਥੋਂ ਵਾਪਸ ਜਾ ਰਹੀਆਂ ਸੀਗੀਆਂ ਤੇ ਕੱਸੀ ਤੇ ਲਾਗੇ ਇੱਕ ਹਸਪਤਾਲ ਦੇ ਨੇੜੇ ਇੱਕ ਟਰੱਕ ਨੇ ਢੇਟ ਮਾਰੀ ਐ ਜੀ ਮੌਕੇ ਤੇ ਬਹੁਤ ਤਕੜਾ ਐਕਸੀਡੈਂਟ ਹੋਇਆ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ ਜਿਹੜੀ ਰੋਡ ਤੇ ਹੋਇਆ ਹੈ ਇਹ ਜੀ ਆਪਣਾ ਇਧਰੋਂ 80 ਦੇ ਨਾਲ ਨਾਲ 86 ਦੇ ਨੂੰ ਜਾ ਰਿਹਾ ਸਾਈਡ ਤੇ ਜੀ ਮਲੋਟ ਹਾਂਜੀ ਮਲੋਟ ਤੋਂ ਬਠਿੰਡਾ ਰੋਡ ਨੂੰ ਜਾ ਰਹੀ ਹੈ ਇਹ ਲੋਕਲ ਸੜਕਾ ਜੀ ਉਰੇ ਤੇ ਇੱਕ ਕਾਰ ਆਸੀ ਟੈਂਕਰ ਜੀ ਤੇਲ ਜੀ ਵਾਲਾ ਟੈਂਕਰ ਜਾ ਉਹਨੇ ਮੌਕੇ ਦੇ ਉੱਤੇ ਜੀ ਉਹ ਕੁੜੀਆਂ ਨੂੰ ਕੁਲਚਤਾ ਜੀ ਮੌਕੇ ਤੇ ਮੌਤ ਹੋ ਗਈ ਜੀ ਇਹਨਾਂ ਦੀ ਕੀ ਮੰਗ ਕੀ ਮੰਗਾ ਜੀ ਸਾਨੂੰ ਸਹੀ ਇਨਸਾਫ ਮਿਲਣਾ ਚਾਹੀਦਾ ਸਖਤ ਤੋਂ ਸਖਤ ਜਿਹੜੀ ਕਾਰਵਾਈ ਟਰੱਕ ਵਾਲੇ ਤੇ ਹੋਣੀ ਚਾਹੀਦੀ ਹੈ ਅਸੀਂ ਇਹ ਮੰਗ ਕਰਦੇ ਆ ਮਤਲਬ ਕਿ ਦੋ ਲੜਕੀਆਂ ਦੀ ਮੌਤ ਹੋ ਗਈ ਆ ਤੇ ਅੱਜ ਬਹੁਤ ਵੱਡਾ ਸਾਡੇ ਨਾਲ ਇਹ ਨਹੀਂ ਇੱਕ ਤਾਂ ਇੱਕ ਦੇ ਦੋ ਬੱਚੇ ਆ ਜੀ ਮੇਰੇ ਪਿੰਡ ਤੋਂ ਰਾਜਵੀਰ ਕੋਟ ਕੁੜੀ ਜੀ ਉਹਦੇ ਇੱਕ 5 ਸਾਲ ਦਾ ਬੱਚਾ ਜੀ ਤੇ ਇੱਕ 10 ਸਾਲ ਦਾ ਜੀ ਤੇ ਗਰੀਬ ਪਰਿਵਾਰ ਆ ਜੀ ਇੱਥੇ ਆਪ ਦਾ ਪੇਟ ਵਾਸਤੇ ਕੋਈ ਰਜਗਾਰ ਪੜੀਆਂ ਸੀਗੀਆਂ ਤੇ ਕੋਈ ਇੱਥੇ ਜੀਐਨਐਮ ਵਗੈਰਾ ਕੋਰਸ ਸਰਕਾਰੀ ਹਸਪਤਾਲ ਦੇ ਵਿੱਚ ਕਰਦੀਆਂ ਸੀਗੀਆਂ ਉਹਦੇ ਸਬੰਧ ਦੇ ਵਿੱਚ ਇੱਥੋਂ ਵਾਪਸ ਜਾ ਰਹੀਆਂ ਸੀਗੀਆਂ ਤੇ ਅਸੀਂ ਤਾਂ ਮੰਗੇ ਕਰਦੇ ਆਂ ਅਸੀਂ ਸਾਰਾ ਸਾਡਾ ਬੰਦੇ ਖੜੇ ਆ ਜੀ ਪਰਿਵਾਰ ਖੜਾ ਸਖਤ ਤੋਂ ਸਖਤ ਟਰੱਕਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਜੀ ਮਤਲਬ ਕਿ ਉਹਨੇ ਮੌਕੇ ਤੇ ਤੁਹਾਨੂੰ ਪਤਾ ਹੀ ਆਪ ਨੂੰ ਤੁਸੀਂ ਮੌਕੇ ਤੇ ਪਹੁੰਚੇ ਆ ਜੀ ਇਸ ਸਮਾਂ ਵੇਖਿਆ ਤੇ ਤੁਹਾਨੂੰ ਬੇਨਤੀ ਹੱਥ 바ਨੂ ਕਿ ਸਾਡੀ ਸਖਤ ਸਖਤ ਕਾਰਵਾਈ ਕਰਵਾਈ ਜਾਵੇ ਕੀ ਲੱਗਦੇ ਸੀ ਓਰੀਜਨਲ ਕੋਈ ਮੇਰੀ ਪਤਨੀ ਸੀਗੀ ਕੀ ਨਾਮ ਕੀ ਸੀ ਰਾਜੀਵਰ ਕੌਰ ਉਹਦਾ ਕੀ ਹੋਗਾ ਜੀ ਬਸ ਇਹ ਉਹ ਟਰੱਕ ਸੀਗਾ ਜੀ ਕੋਈ ਤੇਲ ਵਾਲਾ ਟੈਂਕਰ ਤੇ ਉਹ ਕਜਲਤਾ ਸਕੂਟਰੀ ਨੂੰ ਨੇ ਇੱਕ ਹੋਰ ਕਲਾਸ ਦਾ ਸਪੀਸ ਇਹ ਨੰਮ ਦਾ ਕੋਰਸ ਕਰਦੇ ਆਂ ਘਰ ਚੱਲੇ ਜਾਂਦੇ ਆਂ ਆ ਘਰ ਚੱਲੇ ਸੀਗੇ ਛੁੱਟੀ ਹੋਂ ਤੋਂ ਬਾਅਦ ਕਿੰਨੇ ਕ ਵਜੇ ਦੀ ਆਣੂ ਆ ਮੈਨੂੰ ਤਾਂ ਬਾਅਦ ਚ ਫੋਨ ਆਈ ਦੋ ਵਜੇ ਦੇ ਕਰੀਬ ਕਿੰਨੇ ਬੱਚੇ ਹੈ ਕਿ ਉਹ ਕਿੰਨੀ ਕੰਪਨੀ ਰਾਈ ਉਹਨਾਂ ਦੀ ਉਮਰ ਹੋਊਗੀ 2.5 ਸਾਲ ਬੱਚੇ ਕਿੰਨੇ ਬੱਚੇ ਦੋ ਆ ਜੀ ਮੁੰਡਾ ਇਹ ਮੰਗ ਕੀ ਕਰਦੇ ਬਸ ਇਹ ਹਿਸਾਬ ਮਿਲਣਾ ਚਾਹੀਦਾ